ਇਹ ਜਨਨ ਪਗਤੋ ਤੋ ਤਗਤੀ ਦਾ ਕਿਹੜਾ ਰੰਗ ਮਿੱਤਰੋ ਮੈਨੂੰ ਮਿੱਤਰੋ ਮੈਨੂੰ ਦਿਓ ਜਨਾਈਆ ਤੇਰੀ ਜ਼ੇਰ ਸੁਹਾਏ ਪਲਗ ਆਸ ਕਾਵਣ ਵੜਾਈਆ ਈਲਾ ਨਾਦ ਵਜਾਏ ਮਰਦੰਗ ਤਰੇ ਕਿਸ਼ਨ ਵਾਈਆ ਈ ਤਾਰ ਜਾਏ ਲੰਗ ਆਪਣਾ ਰੂਪ ਬਦਲਾਈਆ ਇਸ ਵਿੱਚ ਕਰੇ ਖੁਸ਼ੀ ਬੰਧ ਬੰਦਗੀ ਕੀ ਸਮਝਾਈਆ ਇਹੜਾ ਗਾਵੇ ਸ਼ਬਦ ਟੋਲਾ ਗਮ ਅਰਥਾਇਆ ਜਿਸ ਨਾਲ ਨਾ ਬੁਲ ਹਿਲਣ ਨਾ ਦਦ ਰਸਨਾ ਦੀ ਲੋੜ ਰਹੇ ਨਾ ਰਾਈਆ ਕਰ ਪ੍ਰਕਾਸ਼ ਕਰਾ ਕੇ ਬਿਨ ਸੂਰ ਜਾਂ ਚਦ ਨੂਰ ਨਰਨਾ ਇੱਕ ਚਮਕਾਈਆ ਜੋਤੀ ਜੋਸ ਰੂਪ ਵਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸੱਚ ਦਾ ਪਰਦਾ ਆਪ ਠਾਈਆ ਗੰਗਾ ਕਹਿ ਨਾਰਦਾ ਭਗਤੀ ਦੀ ਕਿਹੜੀ ਲੋੜ ਲੜੀ ਦੇ ਸਾਜਣ ਧਿਆਨ ਲਗਾਈਆ ਅੰਤਰ ਨਰੰਤਰ ਨਾਲ ਪ੍ਰਭੂ ਦੇ ਜੋੜ ਜੁਗਤੀ ਜਗਤ ਨਾ ਕੋਈ ਵਿਖਾਈਆ বিনা ਕਦਮਾਂ ਤੂੰ ਪ੍ਰੇਮ ਦੀ ਆਸ਼ਾ ਨਾਲ ਢੋੜ ਅਜਨਾ ਪਾਉ ਤਾਈਆ ਵਿਨਾ ਮਨ ਜਨ ਤੋਂ ਤੱਕ ਗੰਮੀ ਪੋੜ ਵਿਨਾ ਕਦਮਾ ਕਦਮੋ ਠਾਈਆ ਉਹ ਲਿਖਾ ਪੂਰਾ ਕਰਨ ਆਇਆ ਜਿਸ ਨੂੰ वेद व्यास ਕਿਆ ਬ੍ਰਹਮਣ ਕੋੜ ਪਰਮ ਬ੍ਰਹਮ ਅਗਮ ਠਾਈਆ ਜੋ ਹਰ ਕਟ ਅੰਦਰ ਜਾਵੇ ਉਹ ਮੇਲ ਮਲਾਵਾ ਰੇ ਚਾਈ ਚਾਈਆ ਜੋ ਜੋ ਵੇਖਣ ਹਾਰਾ ਅਲੀठा ਮਿਠਾ ਕੋੜ ਹਰ ਕਟ ਅੰਦਰ ਧਿਆਨ ਲਗਾਈਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚਾ ਵਰ ਸੱਚ ਦਾ ਸੰਗ ਆਪ ਬਣਾਈਆ ਨਾਗਦ ਕਹਿ ਭਗਤੀ ਯਾਦ ਜੁਗਦੀ ਵਿੱਚ जग ਜਗ ਜੀਵਨ ਦਾਤੇ ਦਿੱਤੀ ਵਡਿਆਈਆ ਭਗਤਾਂ ਨਾਲੂ ਹੋਵੇ ਨਾ ਕਦੇ ਅਲੱਗ ਵੱਖਰਾ ਗ੍ਰਹਿ ਨਾ ਕੋਈ ਬਣਾਈਆ ਜਾਤ ਤ੍ਰਿਸ਼ਨਾ ਮੇਟੇ ਅਗ ਮਾਇਆ ਮਮਤਾ ਮੋਟਕਾਈਆ ਉਲ ਕਰਿਆਲ ਦੀ ਪਾਰ ਕਰਾਏ ਹਦ ਨਬ ਨਬ ਦਾ ਡਰਾ ਟਾਈਆ ਸਤ ਸੱਚ ਸੁਣਾਏ ਛਤ ਟੋਲਾ ਇਕੋ ਤੁਰਦਾ ਮਾਈਆ ਸੰਤ ਸੇਲੇ ਗੁਰੂ ਗੁਰੂ ਚੇਲੇ ਸੱਚ ਦੁਆਰੇ ਲੈ ਸਦ ਸਾਡੇ ਦੇਵੇ ਤਾਉ ਥਾਈਆ ਪ੍ਰੇਮ ਪਿਆਰ ਪ੍ਰੀਤੀ ਧਾਰ ਪਿਆਵੇ ਮਤ ਮਦਰ ਤੁਨ ਮੇਲ ਮਲਾਏ ਸ਼ਬਦ ਕੰਮੀ ਨਦ ਨਾਦ ਨਾਦੀ ਨਾਗ ਦੜਾਈਆ ਸੱਚ ਜਿਸ ਨੂੰ ਉੱਪਰ ਜਾਏ ਜਿਸ ਦੇ ਪਿਆਰ ਵਿੱਚ ਦੀਪਕ ਜੋਤ ਦੀਪਕ ਜੋਤੀ ਜਾਏ जग ਮਾਇਆ ਮਾ ਕਾਇਆ ਮਾਟੀ ਕਾਇਆ ਬਜੂਦ ਤਰੇ ਰਛਨਾਈਆ ਮੇਲ ਮੁਲਾਏ ਸੁਰੇਸ਼ ਸਰਵੰ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨਾਰਾ ਸਾਚਾ ਵਰ ਸੱਚ ਦਾ ਖੇਲ ਆਪ ਖਲਾਈਆ ਗੰਗਾ ਕਹੇ ਨਾਰਦਾ ਜਿਨਾਂ ਨੂੰ ਮਿਲ ਜਾਏ ਪ੍ਰਭ ਆਪ ਆਪਣੀ ਦਇਆ ਕਮਾਈਆ ਉਨਾਂ ਨੂੰ ਲੋੜ ਨਹੀਂ ਕੋਈ ਜਾਪ ਰਸਨਾ ਕਿਹੜਾ ਕਹਿਵਾ ਨਾ ਕੋਈ ਹਲਾਈਆ ਠਾਕਰ ਬੰਕ ਦਵਾਰਾ ਸੋਆਏ ਬਣ ਕੇ ਤੁਰਦਾ ਪਾਪ ਪਿਤਾ ਪੁੱਤ ਨਾ ਕੋਈ ਵੜਾਈਆ ਲੈਣਾ ਦੇਣਾ ਪੂਰਾ ਕਰਾਏ ਲੋਕ ਮਾਤ ਕਰਨੀ ਤਤ ਤਵਣ ਢੋਲ ਆਪਣਾ ਰੰਗ ਰੰਗਾਈਆ ਮੇਲ ਮੁਲਾਵੇ ਹੋਵੇ ਕਮਲਾ ਪਾਤ ਪਤ ਪਰਮੇਸ਼ਰ ਮਿਲ ਕੇ ਬਜੇ ਵਧਾਈਆ ਮਿਹਰਵਾਨ ਮਹਿਬੂਬੋ ਕੇ ਅੰਮ੍ਰਿਤ ਜਾਮ ਪਿਆਏ ਬੁੰਦ ਬੁੰਦ ਸਵਾਤ ਕ੍ਰਿਸ਼ਨਾ ਤਿਖਾ ਦੇ ਗਵਾਈਆ ਜੋ ਤੀ ਜੋ ਸਰੂਪ ਆਪੇ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸੱਚ ਦਾ ਖੇਲ ਆਪ ਖਲਾਈਆ ਨਾਰਦ ਕੇ ਮੈਂ ਕੀ ਦਸਾਂ ਭਗਤੀ ਬਾਤ ਬਾਤਨ ਪੇ ਵਿਚਕਾਈਆ ਗੰਗੋਤਰੀ ਕੇ ਖੇਲ ਵੇਖ ਅੱਜ ਦੀ ਰਾਤ ਰੂਪ ਤੜੀ ਪ੍ਰਭ ਦੇ ਨਾਲ ਨਾ ਕਾਈਆ ਜਿਸ ਦੀ ਭਗਤ ਸਹੇਲੇ ਅਗਮੀ ਜਾਤ ਆਜਾਤੀ ਰੂਪ ਨਾ ਕੋਏ ਵਟਾਈਆ ਸੋ ਪੁਰਖ ਕਾਲਾ ਦੀਨ ਦਿਆਲਾ ਵੇ ਕਨਹਰਾ ਦਾਤ ਵਸਤ ਮੋਲਕ ਵਸਤ ਅਮੋਲਕ ਆਮੁੱਲ ਆਪ ਵਟਾਈਆ ਬਿਨਨੇਤਰ ਲੋਚਨ ਨੈਣਾ ਜਨ ਪੜਤਾ ਅੰਦਰ ਰਿਆ ਚਾਕ ਪੜਦਾ ਪੜਦਿਆਂ ਵਿੱਚੋਂ ਉਠਾਈਆ ਬੰਦ ਕਵਾੜੀ ਖੋਲ ਕੇ ਤਾਕ ਬਜ਼ਰ ਕਵਾਟੀ ਕੁੰਡਾ ਲਾਈਆ ਅੰਮ੍ਰਿਤ ਦੇ ਕੇ ਬੂੰਦ ਸਵਾਤ ਕਾਲ ਜਗ ਅਗਨੀ ਅਗ ਬੁਝਾਈਆ ਸਖਾ ਸੇ ਲਾਹੋ ਕੇ ਪੁੱਛੇ ਬਾਤ ਵੇਖਣ ਹਾਰਾ ਤਾਉ ਥਾਈਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚਾ ਵਰ ਸੱਚ ਦਾ ਰੰਗ ਆਪ ਰੰਗਾਈਆ ਨਾਰਦ ਕਹੇ ਜਨ ਭਗਤੋ ਮੈਨੂੰ ਆ ਗਈ ਯਾਦ ਪੁਰਾਣੀ ਖਬਰ ਬੇ ਖਬਰੋ ਦਿਆਂ ਸੁਣਾਈਆ ਬਿਨਾ ਕੰਨਾ ਤੂੰ ਸੁਨੋ ਤੰ ਮੁਦਰ ਜੋ ਮਦ ਸੂਦਣ ਦਾ ਮਾਲਕ ਰਿਆ ਸੁਣਾਈਆ ਜਰਾ ਨਿਗਾਹ ਮਾਰੋ ਆਪਣੇ ਬਦਨ ਤਤਵ ਤਤਵ ਬੋਲ ਬਲਾਈਆ ਤੁਹਾਡਾ ਆਤਮਾ ਨਿਰਗੁਣ ਤਾਰ ਅਨਮੁੱਲਾ ਰਤਨ ਕੀਮਤ ਜਗਤ ਨਾ ਕੋਈ ਰਖਾਈਆ ਜਿਸ ਦਾ ਇੱਕੋ ਕਾਟ ਇੱਕੋ ਪੱਤਣ ਟੱਟ ਇੱਕੋ ਇੱਕ ਸੋਈਆ ਜਿੱਤੇ ਗੰਗਾ ਗਦਾਵਰੀ ਜਮਨਾ ਸਰਸਤੀ ਮਿਲ ਕੇ ਚਾਰੇ ਬਸਣਾ ਵਖਰੀ ਵੰਡ ਨਾ ਕੋਈ ਵੰਡਾਈਆ ਮੈਂ ਹੁਕਮ ਹਕੀਕੀ ਆਇਆ ਦੱਸਣਾ ਸੱਚ ਸੱਚ ਸੁਣਾਈਆ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵ ਨਾਰਾ ਸੱਚਾ ਵਰ ਅਰ ਜਨ ਸਾਚੇ ਆਪ ਤਰਾਈਆ ਬਾਣੀ ਪੜਦਿਆਂ ਨੇਕਾਂ ਗਲਤੀਆਂ ਹੋਈਆਂ ਹੋਣਗੀਆਂ ਸੱਚੇ ਪਾਤਸ਼ਾਹ ਦੇ ਚਰਨਾ ਪਰ ਹਰ ਸੰਗ ਦੇ ਚੱਲ ਮਾਫੀ ਦਾ ਅਰਚਕ ਜੇ ਕਾਰਿਆ ਆਪ ਸਾਥ ਸੋ ਅੰਗ ਮਾਰਾਈ ਸ਼ੇਰ ਸਿੰਘ বিষ্ণੋ ਭਗਵਾਨ ਦੀ ਜੈ ਸੋ ਅੰਗ ਮਾਰਾਈ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜਾ ਸੋ ਅੰਗ ਮਾਰਾਈ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜਾ ਸੋ ਅੰਗ ਮਾਰਾਈ ਸ਼ੇਰ ਸਿੰਘ ਵਿਸ਼ਨੋ ਭਗਵਾਨ ਦੀ ਜਾ સો હન શેર સિંહ વિષ્ણો ભગવાન દીજ હું મેનતી કર